ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਭ ਦੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਘੈਂਟ ਹੋਵੋਗੇ। ਤੇ ਹਾਂਜੀ, ਆਪਾਂ ਨਾ ਕੱਲ੍ਹ ਇੱਕ ਵੀਡੀਓ ਪਾਈ ਸੀਗੀ ਵੀ ਆਪਣੇ ਫਾਰਮ ਤੇ ਨਾ ਤਿੰਨ ਜਾਨਵਰ ਆਪਾਂ ਸੇਲ ਕਰਨੇ ਸੀਗੇ, ਤੇ ਆਪਣੇ ਨਾ ਉਹ ਤਿੰਨੋਂ ਜਾਨਵਰ ਸੋਲਡ ਆਊਟ ਹੋ ਗਏ ਨੇਗੇ। ਤੇ ਉਹ ਵੀਰ ਆਏ ਸੀਗੇ ਆਪਣੇ ਭੁਟਾਲ ਕਲਾਂ ਤੋਂ, ਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਦਿਖਾਵਾਂਗੇ ਵੀ। ਤੇ ਉਹਨਾਂ ਨੇ ਤਿੰਨੋਂ ਜਾਨਵਰ ਆਪਣੇ ਵੀ ਮਤਲਬ ਪਰਚੇਜ਼ ਕਰ ਲਏ ਨੇਗੇ। ਤੇ ਬਾਕੀ ਵੀਰੇ, ਹੁਣ ਵੀ ਉਹਨਾਂ ਦੇ ਰਿਲੇਟਡ, ਉਹ ਤਿੰਨੋਂ ਜਾਨਵਰਾਂ ਦੇ ਰਿਲੇਟਡ ਕੋਈ ਵੀ ਵੀਰ ਜਾਂ ਮੈਸੇਜ ਕਰਦਾ, ਕਾਲ ਕਰਦਾ ਗਾ, ਵੀ ਬਸ ਇੱਕ ਆਪਾਂ ਇਹੀ ਇਨਫੋਰਮੇਸ਼ਨ ਦੇਣੀ ਸੀ ਕਿ ਉਹ ਜਾਨਵਰ ਆਪਾਂ ਸੋਲਡ ਆਊਟ ਹੋ ਗਏ ਨੇਗੇ ਆਪਣੇ। ਤੇ ਫਿਊਚਰ ਦੇ ਵਿੱਚ ਆਪਾਂ ਕੋਈ ਵੀ ਜਾਨਵਰ ਹਨਾ ਆਪਾਂ ਵੇਚਣਾ ਗਾ, ਕੁਛ ਵੀ ਆ, ਤਾਂ ਆਪਾਂ ਵੀਡੀਓ ਜ਼ਰੂਰ ਪਾਵਾਂਗੇ। ਤੇ ਬਾਕੀ ਵੀਰੇ ਇਹੀ ਸੀਗਾ ਵੀ ਆਪਣੇ ਜਾਨਵਰ ਉਹ ਤਿੰਨੋਂ ਸੋਲਡ ਆਊਟ ਹੋ ਗਏ ਨੇ।
ਅਸੀਂ ਤੇ ਤਾਂ ਵੀ ਦੋ ਥਣਾਂ ਚੋਂ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਦੇ ਪੀਕ ਬਣਦੀ
ਪਿੰਡੀ ਦਾ
ਆ ਝੋਟੀ ਬਈ। ਇਹ ਦੂਜਾ ਸੂਆ ਸੂਣਾ ਬਈ, ਇਸੇ ਦੀ ਇਰਾਦਾ ਗਾ ਵੀ ਦੇਖਦੇ ਆ ਸੇਲ ਕਰਾਂਗੇ। ਇੱਕ ਤਾਂ ਯਾਰ ਬਈ ਐਤਕੀ ਖੇਤੀ ਦਾ ਕੰਮ ਬਾਹਲਾ ਪਹਿਲਣ ਨੇ ਕੱਢਿਆ ਸਾਢੇ ਚੌਦਾਂ ਕਿਲੋ ਦੀ ਪੀਕ ਸੀਗੀ ਇਹਦੀ, ਤੇ ਇਹ ਬਈ ਦੋ ਦੰਦ ਹਜੇ ਤੋੜੇ ਸੀਗੇ ਜਦੋਂ ਸੂਪੀ ਸੀਗੀ, ਖੀਰੀ ਮੰਨ ਲਾ, ਕੱਢੇ ਵੀ ਨਹੀਂ ਸੀਗੇ ਨੇ।
ਇਹਨੂੰ ਖੜ ਜਾ।
ਹੁਣ ਇਹ ਪ੍ਰਧਾਨ ਬੁੱਲ ਤੋਂ ਗੱਭਣਾ ਬਈ, ਹਜੇ ਇਹਦੇ ਪਏ ਨੇਗੇ, ਮੈਨੂੰ ਐ ਲੱਗਦਾ ਵੀ ਦਿਨ ਲੈ ਜੂਗੇ ਇਹ ਅਠਾਈ, ਪਤਾ ਨਹੀਂ ਸਤਾਈ ਦਿਨ ਪਏ ਆ ਹਜੇ।
ਠੀਕ ਹੈ।
ਆ ਹੁਣ ਸਟਾਰਟਿੰਗ ਕਰੀ ਇਹਨੇ। ਆਰਡਰ ਆਰਡਰ ਕੁਆਲਿਟੀ ਦਾ ਬੰਬ ਚਲਾਉਂਦੀ ਆ ਬਈ।
ਦੱਸ ਨਹੀਂ ਕੋਈ ਨਾ ਫਿਰ ਇਹਦਾ।
ਹਾਂ ਹਾਂ ਬਈ, ਇਹ ਜੇ ਸੇਲ ਕਰੀ ਹਾਂ ਤੁਹਾਨੂੰ ਦੱਸ ਦੂੰਗਾ। ਮੈਨੂੰ ਵੀ ਆਈ ਆ ਜੇ ਕੋਈ ਚੰਗਾ ਬੰਦਾ ਲੈ ਜੇ।
ਬਸ ਠੀਕ ਹੈ ਫਿਰ, ਕੋਈ ਗੱਲ ਨੀ।
ਜੀ ਬਾਈ ਸਤਿ ਸ਼੍ਰੀ ਅਕਾਲ। ਇੱਕ ਬਾਈ ਜਿਹੜੇ ਆਪਾਂ ਨੂੰ ਨਾ ਕਾਲ ਕਾਫੀ ਆ ਰਹੇ ਸੀਗੇ, ਤੇ ਕੱਲ ਆਪਾਂ ਐਨੀਮਲ ਪਾਏ ਸੀਗੇ ਸੇਲ ਲਈ ਤਿੰਨ, ਤੇ ਉਹ ਆ ਬਾਈ ਆਪਣੇ ਭੁਟਾਲ ਕਲਾਂ ਤੋਂ ਨੇਗੇ, ਤੇ ਤਿੰਨੋਂ ਦੇ ਤਿੰਨੇ ਐਨੀਮਲ ਬਾਈ ਲੈ ਗਏ। ਬਾਈਆਂ ਦਾ ਵੀ ਬਹੁਤ ਸੋਹਣਾ ਕੰਮ ਆ ਤੇ ਵਧੀਆ ਐਨੀਮਲ ਤਿਆਰ ਕਰਦੇ ਨੇਗੇ, ਪੂਰੇ ਚੰਗੇ ਬਰੀਡ ਦੇ ਹੀਫਰਾਂ ਲੈ ਕੇ ਚੰਗੀਆਂ ਤਿਆਰ ਕਰਦੇ ਆ, ਤੇ ਬਾਈ ਤਿਆਰ ਕਰਕੇ ਬਾਈ ਸੇਲ ਵੀ ਕਰਦੇ ਨੇਗੇ।
ਚੈਨਲ ਦਾ ਨਾਮ ਬੋਲ ਦਿਓ।
ਹਾਂ ਤੇ ਬਾਈ ਕੀ ਚ Harwant Bhutal dairy farm Instagram ਤੇ ਬਾਈ ਦਾ ਪੇਜ ਹੈਗਾ, ਤੇ YouTube ਤੇ ਵੀ ਹੈ ਬਾਈ, YouTube ਤੇ ਵੀ ਬਾਈ ਚੈਨਲ ਹੈਗਾ ਬਾਈ ਦਾ, ਤੇ ਉਹ ਤੇ ਬਾਈ ਵਿਜ਼ਿਟ ਕਰਿਓ।
Harwant Bhutal dairy farm. ਹਾਂਜੀ, YouTube।
ਬਹੁਤ ਬਾਈ ਸੋਹਣੇ, ਮੈਂ ਤੁਹਾਨੂੰ ਦੱਸਦਾ ਵੀ ਮੈਂ ਵੀ ਬਾਈ ਦੀਆਂ ਵੀਡੀਓਆਂ ਦੇਖਦਾ ਹੁੰਦਾ, ਮੇਰੇ ਨਾਲੋਂ ਵੀ ਬਹੁਤ ਜ਼ਿਆਦਾ ਸੰਭਾਲ ਆ ਬਾਈ ਦੀ। ਮੇਰੀ ਕੁਛ ਵੀ ਨਹੀਂ, ਇਹਨਾਂ ਨੂੰ ਦੇਖ ਕੇ ਜ਼ੀਰੋ ਪਰਸੈਂਟ ਸੰਭਾਲ ਵੀ ਨਹੀਂ ਹੈਗੀ ਮੇਰੀ। ਬਹੁਤ ਵਧੀਆ ਐਨੀਮਲ ਤਿਆਰ ਕਰਦੇ ਨੇਗੇ ਬਾਈ। ਤੇ ਓਕੇ ਭਰਾ, ਜੇ ਕਿਸੇ ਨੇ ਇੱਕ ਗੱਲ ਹੋਰ ਬਾਈ ਚੰਗੀ ਹੀਫਰ ਲੈਣੀ ਹੋਵੇ ਤਿਆਰ ਹੋਈ ਹਵਾਈ, ਪਰ ਬਾਈ ਪ੍ਰਾਈਜ਼ ਪੂਰਾ ਵੀ ਵਧੀਆ ਹੀ ਹੁੰਦਾ। ਦੇਖੋ ਜੇ ਚੰਗਾ ਐਨੀਮਲ ਹੋਊਗਾ ਉਹਦਾ ਐਨੀਮਲ ਵੀ ਪ੍ਰਾਈਜ਼ ਵੀ ਉਹਦਾ ਪੂਰਾ ਫੁੱਲ ਹੀ ਹੋਊਗਾ। ਤੇ ਬਾਈ ਨਾਲ ਕੰਟੈਕਟ ਵੀ ਕਰ ਸਕਦੇ ਹੋ, ਬਾਕੀ ਤੁਸੀਂ ਪੇਜ ਤੇ ਬਾਈ ਤੇ ਵਿਜ਼ਿਟ ਕਰਿਓ ਬਾਈ। ਓਕੇ, ਧੰਨਵਾਦ ਬਾਈ। ਇਹ ਬਾਈ ਖੁੱਲ ਗਈ ਅੱਜ, ਰੱਸਾ ਅੱਜ ਖੁੱਲਿਆ ਦਾ, ਚੁੱਪਣੀ ਤੇ ਦੁੱਧ ਮਿਲਿਆ ਇਸੇ ਖੁਰਲੀ ਦੀ ਸੀ ਇਹ।
ਬਾਈਆਂ ਤੋਂ।
ਪੰਦਰਾਂ ਸੋਲਾਂ ਮਿੰਟ ਤਾਂ ਲੈ ਜੂ।
ਠੀਕ ਹੈ ਜੀ।
ਜਦੋਂ ਤਿਆਰ ਹੋ ਗਈ ਨਾ, ਫਿਰ ਉਦੋਂ ਪਾਉ।
ਕੋਈ ਨਹੀਂ,
ਓਕੇ ਬਾਈ, ਧੰਨਵਾਦ, ਧਿਆਨ ਰੱਖੋ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਓਕੇ ਬਾਈ ਜੀ, ਠੀਕ ਆ ਬਾਈ।
ਹਾਂਜੀ, ਤੇ ਹੈਗੀ ਸੀਗੀ ਆਪਣੀ ਅੱਜ ਦੀ ਵੀਡੀਓ। ਚਲੋ ਵੀਰ ਲੈ ਕੇ ਗਏ ਆ ਭੁਟਾਲ ਕਲਾਂ ਤੋਂ ਆਪਣੇ ਜਾਨਵਰ, ਤੇ ਅੱਗੇ ਵੀ ਵੀਰਾਂ ਨੂੰ ਵਾਧਾ ਕਰਨ ਜਾ ਕੇ। ਤੇ ਬਾਕੀ ਆਪਾਂ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਬੈਲ ਆਈਕਨ ਨੂੰ ਕਰ ਦਿਆ ਕਰੋ ਔਨ। ਇਹਦੇ ਨਾਲ ਜਿਹੜੀਆਂ ਨੋਟੀਫਿਕੇਸ਼ਨਸ ਨੇ ਉਹ ਤੁਹਾਨੂੰ ਔਨ ਟਾਈਮ ਮਿਲਦੀਆਂ ਰਹਿੰਦੀਆਂ ਨੇ। ਮਿਲਦੇ ਆ ਫਿਰ, ਬਾਏ ਬਾਏ।